कहते हैं बोले उसके जाते हैं तो बोलता हूँ कुछ चला जाता है ना चला जाती है 아, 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 पिछला धान के, तो के सीजन में भी किया था और इस बार भी करती है तो अगर पच्चीस हजार अगर पच्चीस पच्चीस करोड़ कट्टा तो है जो बनेगा इस बार क्योंकि फसल ज्यादा है ਤੋ 25 ਕਰੋੜ ਬੋਰੀ ਬਣਨੇ ਸੇ ਆਪਕੋ ਮੰਡੀ ਦੇ ਵਿੱਚੋਂ ਪਰ ਪੰਜਾਬ ਸਰਕਾਰ ਵੱਲੋਂ ਕੁਝ ਪਤਾ ਲੱਗਾ ਕਿ ਜਿਹੜਾ ਲੋਡਿੰਗ ਨਾਲ ਲੋਡਿੰਗ ਲਈ ਪੱਲੇਦਾਰਾਂ ਦਾ ਜਿਹੜਾ ਮਹਿੰਤਾਤਾ ਦਾ ਵਧਾਇਆ ਉਹਨਾਂ ਨੂੰ ਡੇਬਰ ਦਾ ਉਹਦੇ ਬਾਰੇ ਕੁਝ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਕਣਕ ਦੀ ਖਰੀਦ ਦੇ ਸਿਲਸਿਲੇ 'ਚ ਇੱਥੇ ਆਇਆ ਸੋ ਲਗਾਤਾਰ ਜਿਹੜੀਆਂ ਸਾਡੀਆਂ ਉਹ ਕਣਕ ਖਰੀਦ ਦੇ ਕੇਂਦਰ ਨਾਲ ਜੁੜੀਆਂ ਫੈਕਿਲਟੀਆਂ ਨੇ ਤਾਂ ਜੋ ਕਿਸਾਨ ਨੇ ਚਾਹੇ ਮਜ਼ਦੂਰ ਨੇ ਚਾਹੇ ਹੋਰ ਕੋਈ ਹੈਗੇ ਆ ਉਹਨਾਂ ਦੇ ਸਵਾਲਾਂ ਨੂੰ ਵੀ ਲਗਾਤਾਰ ਲੈ ਕੇ ਬਾਜੂ ਮੁੱਖ ਮੰਤਰੀ ਹਮੇਸ਼ਾ ਗੰਭੀਰ ਰਹਿੰਦੇ ਆ ਸੁਣਦੇ ਆ ਤੇ ਅਮਲ ਕਰਦੇ ਆ ਸੋ ਜਿੱਥੇ ਅੱਜ ਗੌਰਮੈਂਟ ਨੂੰ ਲੈ ਕੇ ਇਹਦਾ ਜ਼ਾਇਜ਼ਾ ਕੀਤਾ ਅੱਜ ਮੈਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਹਿਲੋ ਸੰਗਰੂਰ ਸੀਗਾ ਹੁਣ ਬਰਨਾਲੇ ਤੋਂ ਬਾਅਦ ਮੇਰਕੋਟਲੇ ਜਾਣਾ ਸੋ ਪੰਜਾਬ ਦੀ ਮੰਡੀਆਂ ਦੇ ਅੰਦਰ ਲਗਾਤਾਰ ਡੇ ਬਾਏ ਡੇ ਜਿਹੜੀ ਕਣਕ ਆ ਉਹ ਆ ਰਹੀ ਆ ਔਰ ਆਪਣੀ ਮੈਂ ਕਹਿ ਸਕਦਾ ਵੀ ਪੀਕ ਵਾਲੇ ਪਾਸੇ ਇਹ ਸੀਜ਼ਨ ਜਾ ਰਿਹਾ ਸੋ ਹੁਣ ਤੱਕ 60 ਲੱਖ ਐਮਟੀ ਪੰਜਾਬ ਦੀ ਮੰਡੀਆਂ ਚ ਆਈ ਹੈ ਕਣਕ ਤੇ ਅੰਦਾਜ਼ਨ 54 ਲੱਖ ਐਮਟੀ ਅਸੀਂ ਖਰੀ ਚੁੱਕੇ ਆ ਤੇ 2.5 ਲੱਖ ਕਿਸਾਨ ਕੱਲ ਸ਼ਾਮ ਤੱਕ ਮੰਡੀਆਂ ਚ ਪਹੁੰਚਿਆ ਤੇ ਉਹਦਾ ਜਿਹੜਾ ਬਣਦਾ ਪੇਮੈਂਟ ਆ ਐਮਐਸਪੀ ਦੇ ਮੁਤਾਬਕ 8000 ਕੁੜਬੀ ਆਕਸਾਂ ਦੇ ਘਾਤੀਸ ਮਿਲ ਪਾਇਆ ਗਿਆ ਸੋ ਹਰ ਇੱਕ ਧਿਰ ਦਾ ਜੋ ਸਵਾਲ ਨੇ ਸੋ ਮੈਨੂੰ ਖੁਸ਼ੀ ਆ ਮੈਂ ਇਥੇ ਮਜ਼ਦੂਰਾਂ ਨਾਲ ਵੀ ਮਿਲਿਆ ਔਰ ਮਾਰਜੋਗ ਬੁਖਮਤਰ ਜੀ ਨੇ ਇਹਨਾਂ ਦੀ ਜਿਹੜੀ ਡਿਮਾਂਡ ਸੀ ਜਿਹੜੇ ਆਪਣੇ ਲੋਡਿੰਗ ਵਾਲੇ ਮਜ਼ਦੂਰ ਆ ਤੁਸੀਂ ਦੇਖਿਆ ਮੇਰੇ ਪਿਛਲੇ ਪਾਸੇ 50 50 ਕਿਲੋ ਦਾ ਗੱਟਾ ਲੈ ਕੇ ਇਨੀ ਧੁੱਪ ਦੇ ਵਿੱਚ ਵੀ ਜਿਹੜੇ ਉਹ ਪਰਿਸ਼ਰਮ ਕਰਦੇ ਆ ਔਰ ਬੜਾ ਕਠਨ ਤਪੱਸਿਆ ਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦਾਂ ਮੁਤਾਬਕ ਇਹੀ ਭਾਈ ਲਾਲੋ ਨੇ ਜਿਹੜੇ ਕਿਰਤ ਕਰਦੇ ਆ ਸੋ ਨਾਨ ਜੋਗ ਮੁੱਖ ਮੰਤਰੀ ਜੀ ਨੇ ਇਹਨਾਂ ਦਾ ਰੇਟ ਰਿਵਾਈਜ਼ ਕੀਤਾ 2 ਰੁਪਏ 64 ਪੈਸੇ ਇਹਨਾਂ ਨੂੰ ਇਸ ਸੀਜ਼ਨ ਚ ਮਿਲੂਗਾ ਸੋ ਲਗਭਗ 10 ਕਰੋੜ ਰੁਪਈਆ ਜਿਹੜਾ ਆ ਉਹ ਜਿਹੜਾ ਮਜ਼ਦੂਰਾਂ ਨੂੰ ਲਾਭ ਮਿਲਣਾ ਸੋ ਲਗਾਤਾਰ ਸਰਕਾਰ ਜਿਹੜੀ ਉਹ ਆਮ ਲੋਕਾਂ ਦੇ ਖਾਸ ਕਰਕੇ ਜਿਹੜੇ ਕਿਰਤ ਕਰਨ ਵਾਲੇ ਲੋਕਾਂ ਦੇ ਪੱਖ ਤੋਂ ਫੈਸਲੇ ਲੈ ਰਹੀ ਆ ਔਰ ਤੁਸੀਂ ਦੇਖਿਆ ਕਿ ਕੱਲ ਹੀ ਅਜੇ ਸਰਕਾਰ ਨੇ 9700 ਰੁਪਈਆ ਜਿਹੜੇ ਚੌਥੇ ਦਰਜੇ ਦੇ ਮੁਲਾਜ਼ਮ ਨੇ ਪੰਜਾਬ ਦੇ ਅੰਦਰ ਉਹਨਾਂ ਨੂੰ ਕੰਨ ਖਰੀਦਣ ਦੇ ਲਈ ਬਿਨਾ ਕਿਸੇ ਬਿਆਸ ਤੋਂ ਜਿਹੜਾ ਹੈ ਉਹ ਵੀ ਉਹਨਾਂ ਨੂੰ ਦਿੱਤਾ ਸੋ ਲਗਾਤਾਰ ਪੰਜਾਬ ਦੇ ਲੋਕਾਂ ਦੀ ਭੈਤਰੀ ਲਈ ਮਾਰਜੂਮ ਮੁੱਖ ਮੰਤਰੀ ਪਲ-ਪਲ ਸੋਚਦੇ ਵੀ ਆ ਅਤੇ ਅਮਲ ਵੀ ਕਰਦੇ ਆ ਸੋ ਮੈਨੂੰ ਖੁਸ਼ੀ ਹੈ ਵੀ ਬਹੁਤ ਸਮੋਥਲੀ ਜਿਹੜਾ ਸੀਜ਼ਨ ਆ ਪੰਜਾਬ ਦੇ ਵਿੱਚ ਜਿਹੜਾ ਪ੍ਰੋਕਿਊਰਮੈਂਟ ਦਾ ਚੱਲ ਰਿਹਾ ਔਰ ਕਿਸਾਨ ਖੁਸ਼ ਜਾ ਰਹੇ ਆਪਣੇ ਘਰਾਂ ਨੂੰ ਵਾਪਸ ਪੰਜਾਬ ਦੀਆਂ ਕੁਝ ਮੰਡੀਆਂ ਦੇ ਵਿੱਚ ਤੁਹਾਡੇ ਧਿਆਨ ਵਿੱਚ ਵੀ ਆਇਆ ਵੀ ਜਿਹੜਾ ਅਧਿਕਾਰੀਆਂ ਨੂੰ ਕਿੱਦਾਂ ਨੇ ਨਿਰਦੇਸ਼ ਦਿੱਤੇ ਕਿ ਨੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਭਾਵੇਂ ਕੋਈ ਵਾਰਦਾਨ ਦੀ ਗੱਲ ਹੋਵੇ ਵਾਹ ਮੈਂ ਕੋਈ ਸਾਫ ਸਪਾਈ ਜਾਂ ਸਾਫ ਪੀਣ ਵਾਲੇ ਪਾਣੀ ਦਾ ਕਿਸਮ ਦਾ ਠਹਿਰਨ ਨਹੀਂ ਕੋਈ ਜਿਹੜਾ ਰਹਿਤ ਦਾ ਬਣ ਉਹਦੇ ਕਿਹੋ ਜਿਹਾ ਨਹੀਂ ਪੂਰੀ ਤਰ੍ਹਾਂ ਹੈ ਮੇਰੇ ਕੋ ਮੈਂ ਤੇ ਮੇਰਾ ਮੈਂ ਤੁਸੀਂ ਦੇਖਿਆ ਹੋਣਾ ਮੈਂ ਤੇ ਮੰਡੀ ਜਾ ਕੇ ਲੋਕਾਂ ਨੂੰ ਮਿਲਦਾ ਆਮ ਤੌਰ ਤੇ ਹੁੰਦਾ ਹੈ ਕਿ ਮੰਤਰੀ ਆਂਦਾ ਇੱਕ ਵਾਰਾ ਉਦਘਾਟਨ ਕਰਕੇ ਚਲੇ ਜਾਂਦਾ ਮੈਂ ਤਾਂ ਹਰ ਰੋਜ਼ ਮੰਡੀਆਂ ਜ਼ਰਨਾ ਕਾਲ ਵੀ ਤਿੰਨ ਜ਼ਿਲ੍ਹੇ ਕੱਢਿਆ ਤਿੰਨ ਜ਼ਿਲ੍ਹੇ ਆਜਾ ਸੋ ਲਗਾਤਾਰ ਜਿਹੜੇ ਪ੍ਰਬੰਧ ਕੀਤੇ ਆ ਪੰਜਾਬ ਦੇ ਅੰਦਰ ਇਸ ਖਰੀਦ ਕੇਂਦਰਾਂ ਨੂੰ ਲੈ ਕੇ ਚਾਹੇ ਉਹ ਕ੍ਰੇਟਾਂ ਦਾ ਸਵਾਲ ਆ ਜਾਏ ਚਾਹੇ ਤਰਪਾਲਾਂ ਦਾ ਸਵਾਲ ਆ ਜੋ ਵੀ ਹੈਗਾ ਸਾਡਾ ਮੈਕੈਨਿਜ਼ਮ ਪੂਰੀ ਤਰ੍ਹਾਂ ਉਹ ਸਟਰੋਂਗਲੀ ਕੰਮ ਕਰ ਰਿਹਾ ਔਰ ਕਿਸੇ ਵੀ ਤਰ੍ਹਾਂ ਦੇ ਕਿਸਾਨ ਨੂੰ ਮਜ਼ਦੂਰ ਨੂੰ ਵੱਡੀ ਜੀ ਦਿੱਕਤ ਨਾ ਹੋਵੇ ਇਹਦੇ ਲਈ ਅਸੀਂ ਪਲ-ਪਲ ਨਿਗਰਾਨਾ ਕਰਦੇ ਹਾਂ ਸਰ ਇਸ ਤੋਂ ਹਟ ਕੇ ਬਹੁਤ ਮੰਦਭਾਗੀ ਘਟਨਾ ਬਹੁਤ ਗੁੱਸਾ ਹੈ ਲੋਕਾਂ ਦੇ ਮਨਾਂ 'ਚ ਇਸ ਘਟਨਾ ਦੇ ਵਿਰੋਧ 'ਚ ਔਰ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਮੈਂ ਥੋੜੀ ਹਾਂ ਸੋ ਮੈਂ ਮੰਗ ਕਰਾਂਗਾ ਵੀ ਜਿਹੜੇ ਕਾਤਲ ਨੇ ਜਿਹੜੇ ਮਾਨਵਤਾ ਦਾ ਵਿਰੋਧੀ ਉਹਨਾਂ ਨੇ ਕਾਰਾ ਕੀਤਾ ਆ ਇਹ ਸਕਾਰਾ ਕਰਨ ਵਾਲੇ ਜਿਹੜੇ ਅੰਸਾਨ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਨਹੀਂ ਰਾਸ਼ਨ ਦਾ ਪ੍ਰਾਪਰ ਜਾ ਰਿਹਾ ਰਾਸ਼ਨ ਤਾਂ ਦੇਖੋ ਪੰਜਾਬ ਦੇ ਅੰਦਰ ਹਰ ਸਾਲ ਚਾਰ ਸਾਈਕਲਸ ਅਸੀਂ ਕੰਮ ਕਰਦੇ ਆ ਰਾਸ਼ਨ ਪ੍ਰਾਪਰ ਜਾ ਰਿਹਾ ਆ ਜਿਹੜੇ ਨਵੇਂ ਰਾਸ਼ਨ ਕਾਰਡ ਤੇ ਗੱਲ ਦੀ ਬਣਾ ਦੀ ਗੱਲ ਕਰਦੇ ਹੋ ਜਿਹੜਾ 2011 ਦੇ ਸੈਂਸਸ ਹੈ ਉਹਦੇ ਮੁਤਾਬਿਕ ਪੰਜਾਬ ਤੇ ਕੈਪ ਲੱਗਾ ਕਿ ਅਸੀਂ 1 ਕਰੋੜ 42 ਲੱਖ ਤੋਂ ਵੱਧ ਬੈਨੀਫੀਸ਼ੀਅਰ ਬਣਾ ਨਹੀਂ ਸਕਦੇ ਲੇਕਿਨ ਇੱਕ ਕੇਂਦਰ ਦੇ ਅ ਲੈਬਲ ਤੇ ਜਿਹੜਾ ਦੁਆਰਾ ਜਿਹੜਾ ਸੈਂਸਸ ਹੋਣਾ ਉਹ ਤੋਂ ਬਾਅਦ ਦੁਆਰਾ ਵੀ ਐਂਟਰੀ ਕਰਾਂਗੇ ਅਦਰਵਾਈਜ਼ ਵੀ ਕੁਝ ਗੱਲਾਂ ਵਿਚਾਰ ਦੇਣ ਨਹੀਂ ਕੋਈ ਚੰਗੀ ਕੋਸਕਵਰੀ ਪੰਜਾਬ ਦੇ ਲੋਕਾਂ ਨੂੰ ਜਿਹੜੇ ਕਾਰਡ ਕੱਟੇ ਗਏ ਸੀ ਅਜੋਕ ਕਰਾਰ ਦਿੱਤੇ ਸਾਰੇ ਬਹਾਲ ਕਰਦੇ ਨਹੀਂ ਸਾਰੇ ਬਹਾਲ ਕਰਦੇ ਸਾਰੇ ਬਹਾਲ ਸਾਰੇ ਬਹਾਲ ਕਰਦੇ 101% ਬਹਾਲ ਕਰਦੇ ਆਪਾਂ ਥੈਂਕ ਯੂ